ਇੱਕ ਮਿੰਟ ਮੇਰੀ ਗੱਲ ਸੁਣੋ ਨਾ, ਜਿਹੜੇ ਸਿੰਘ ਆਉਂਦੇ ਨੇ
ਮਾੜਾ ਜਿਹਾ ਹੌਸਲਾ ਕਰੀ ਜਾਂਦਾ, ਕੋਈ ਗੱਲ ਨਹੀਂ।
ਗੱਲ ਕਰਨਾ ਤੁਸੀਂ ਉੱਥੇ ਨਾ ਬੋਲੋ। ਜਿਹੜੇ ਸਿੰਘ ਆਉਂਦੇ ਇਹਨਾਂ ਨੂੰ ਆਪਦੀ ਗੱਲ ਦੱਸੋ, ਤੁਹਾਡੀ ਥਾਂ ਤੇ ਇਹ ਗੱਲ ਕਰਨਾ।
ਹਾਂਜੀ ਹਾਂਜੀ।
ਉਹ ਸੌ ਵਾਰੀ ਸੋਚਦਾ ਤੇ ਇਹਨਾਂ ਨੂੰ ਬੋਲਣ ਲੱਗਾ।
ਜੋ ਮਰਜ਼ੀ ਕਰਾਈ ਜਾਵੇ, ਆਪਣੀ ਗੱਲ ਦਾ ਜਵਾਬ ਹੈਗਾ ਉਹਦੇ ਕੋਲ? ਕੋਈ ਗੱਲ ਦਾ ਜਵਾਬ ਨਹੀਂ।
ਸਰਕਾਰੀ ਰਿਪੋਰਟ ਕੀਤਾ, ਕੋਈ ਮਹਿਕਮੇ ਦੀ ਰਿਪੋਰਟ ਕੀਤਾ, ਕਬਜ਼ਾ ਕਹਿੰਦਾ ਸਰਕਾਰੀ
ਉਹ ਪਾਸੇ ਹੋ ਕੇ ਕਰਾਉਂਦਾ। ਇਹ ਹੋ ਸਕਦਾ ਨਾਲੀ ਵੀ ਜਾਵੇ ਮਰਲੇ। ਹਾਂ, ਤੇ ਫਿਰ ਮਰਵਾ ਲਵੇ ਕੋਈ।
ਅੱਜ
ਆਪਣਾ ਲਖੀਰ ਸਿੰਘ ਗਿਆ। ਆ ਜਾ ਤੇਰੇ ਇੱਧਰ ਲੱਗੇ ਸਾਰੇ
ਇੱਕ ਬਾਈਟ ਕਰ ਲਈਏ ਇੱਕ।
ਉਹ ਵਿੱਚ ਆਊਗਾ ਸਾਹਮਣੇ, ਇੱਥੇ ਆਣਾ ਨਹੀਂ ਹੈ।
ਥਾਣੇ ਦੇ ਵਿੱਚ ਇੱਕ ਬਾਈਟ ਕਰਾ ਦਈਏ ਇਹਨਾਂ ਦੀ, ਇਹਨਾਂ ਦੇ ਬਿਆਨ ਕਰਾ ਦਈਏ। ਇੱਕ ਪ੍ਰਧਾਨ ਜੀ ਨੇ ਤੇ ਇੱਕ ਉਹਨਾਂ ਦੀ, ਜਿਹੜੇ ਹੋਰ ਜਿਹੜੇ ਤੁਹਾਨੂੰ ਜਿਨ੍ਹਾਂ ਨੂੰ ਜ਼ਿਆਦਾ ਸਾਰੀ ਕਹਾਣੀ ਪਤਾ, ਉਹ ਬਾਈਟ ਕਰਾ
ਯਾਰ ਅਸੀਂ ਖਲੋ ਤੁਸੀਂ ਵੀ ਆਜੋ।
ਘੁਮਾਉਂਦਾ ਹੀ ਰਹਿਣਾ ਹੌਲੀ ਹੌਲੀ, ਨੇੜੇ ਆ ਜਾ। ਹੌਲੀ ਹੌਲੀ।
ਫਿਰੋਜ਼ਪੁਰ ਦੇ ਪਿੰਡ ਆਰਿਫ਼ ਵਿਖੇ ਜੋ ਪਿਛਲੇ ਦਿਨੀ ਇੱਕ ਵਿਅਕਤੀ ਬਲਵੀਰ ਸਿੰਘ ਦੇ ਪਰਿਵਾਰ ਨਾਲ ਜੋ ਕਿ ਉਹਨਾਂ ਦੇ ਘਰ ਵਿੱਚ ਆ ਕੇ ਕੁੱਟਮਾਰ ਕੀਤੀ ਗਈ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਦਸਤਾਰ ਦੀ ਵੀ ਬੇਅਦਬੀ ਕੀਤੀ ਗਈ ਸੀ। ਜਦੋਂ ਸਾਨੂੰ ਇਹ ਪਤਾ ਲੱਗਾ ਤਾਂ ਅਸੀਂ ਫਿਰੋਜ਼ਪੁਰ ਤੋਂ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਦੀ ਟੀਮ ਇੱਥੇ ਉਚੇਚੇ ਤੌਰ 'ਤੇ ਪਹੁੰਚੀ ਹੈ, ਸਥਿਤੀ ਦਾ ਜਾਇ- ਜਾਇਜ਼ਾ ਲੈਣ ਲਈ ਇੱਥੇ ਪਹੁੰਚੀ ਸੀ। ਅਸੀਂ ਵੇਖਿਆ ਕਿ ਵਾਕਿਆ ਹੀ ਉਸ ਅ, ਬਲਵੀਰ ਸਿੰਘ ਦੇ ਘਰ ਉਹਦੇ ਉਸਦੇ ਗੁਆਂਢੀ ਜਿਹੜੇ ਸੀ ਅਮਰ ਸਿੰਘ ਦਾ ਪਰਿਵਾਰ, ਉਹ ਬਕਾਇਦਾ ਚੱਲ ਕੇ ਆ ਕੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਕਕਾਰਾਂ ਦੀ ਬੇਅਦਬੀ ਕੀਤੀ, ਦਸਤਾਰਾਂ ਦੀ ਬੇਅਦਬੀ ਕੀਤੀ। ਉਹਦੇ ਸੰਬੰਧ ਵਿੱਚ ਅਸੀਂ ਜਦ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਤਾਂ ਐਸਐਚਓ ਸਾਹਿਬ ਨੇ ਕਿਹਾ ਵੀ ਮੈਂ ਅੱਜ ਤਫਤੀਸ਼ ਜਾਰੀ ਹੈ। ਹਾਲਾਂਕਿ ਉਹਨਾਂ ਨੇ ਇਹਨਾਂ ਦੇ ਖਿਲਾਫ, ਬਲਵੀਰ ਸਿੰਘ ਦੇ ਪਰਿਵਾਰ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਉਲਟਾ। ਉਹ- ਉਹ ਜਿਹੜੇ ਕਿ ਪ- ਪਰਿਵਾਰ ਇਹ ਨਸ਼ਿਆਂ ਨਾਲ ਸੌਦਾਗਰ ਹੈ, ਉਹ ਤਸਕਰ, ਅ, ਨਸ਼ਾ ਤਸਕਰ ਨੇ, ਉਹਨਾਂ ਦੀ ਇਹਨਾਂ ਨੇ ਸ਼ਿਕਾਇਤ ਕੀਤੀ ਸੀ। ਉਸ ਦਾ ਬਦਲਾ ਲੈਣ ਲਈ ਉਹਨਾਂ ਨੇ ਇਹਨਾਂ ਦੇ ਖਿਲਾਫ ਕੁੱਟਮਾਰ ਕੀਤੀ, ਸਭ ਕੁਝ ਕੀਤਾ। ਤੇ ਅ, ਥਾਣਾ ਸਾਰਕੇ ਵਿਖੇ ਜੋ ਐਸਐਚਓ ਸਾਹਿਬ ਨੇ ਉਹ ਲੇਕਿਨ ਨਿਆਂ ਵਾਲੀ ਗੱਲ ਨਹੀਂ ਕਰ ਰਹੇ। ਸੋ ਅਸੀਂ ਉਹਨਾਂ ਨੂੰ ਸਪਸ਼ਟ ਕਰ ਦਿੱਤਾ ਹੈ, ਜੇ ਸਾਨੂੰ ਨਿਆਂ ਮਿਲੇਗਾ ਤਾਂ ਠੀਕ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਇੱਥੇ ਵੱਡੇ ਪੱਧਰ ਤੇ ਸਾਰੇ ਸਾਰਿਆਂ ਸਿੱਖ ਜਥੇਬੰਦੀਆਂ ਮਿਲਾ ਕੇ ਇੱਥੇ ਇਨਸਾਫ ਲਵਾਂਗੇ।
ਜੋ ਇਸ ਇਸ ਤੇ ਰੋਜ਼ ਦਰਖਾਸਤ ਦਿੱਤੀ ਗਈ ਸੀ ਕਿ ਉਹਦਾ ਕੋਈ ਖਿਲਾਫ ਇਹਨਾਂ ਕੋਈ ਕਾਰਵਾਈ ਕੀਤੀ ਕਿ ਨਹੀਂ?
ਜੋ ਬਲਵੀਰ ਸਿੰਘ ਦੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ, ਬਿਆਨ ਲਿਖਾਇਆ ਸੀ, ਹਸਪਤਾਲ ਪਹਿਲੋਂ ਦਾਖਲ ਹੋਏ ਸੀ, ਉਹਨਾਂ ਦੇ ਅਹ, ਵਿਰੁੱਧ ਕਾਰਵਾਈ ਕੀਤੀ ਗਈ ਹੈ। ਸੋ ਕਿ ਇਹਨਾਂ ਦਾ ਕੋਈ ਕਾਰਵਾਈ ਨਹੀਂ ਕੀਤੀ ਗਈ। ਸੋ ਉਹਨਾਂ ਦੇ ਜਿ- ਜੋ ਦੋਸ਼ੀ ਨੇ ਉਹਨਾਂ ਦੇ ਹੱਕ 'ਚ ਐਸਐਚਓ ਚੱਲਦਾ ਪਿਆ।
ਉੱਚ ਪ੍ਰਸ਼ਾਸਨ ਨੂੰ ਕੀ ਤੁਸੀਂ ਅਹ, ਕਹਿਣਾ ਚਾਹੋਗੇ, ਕੀ ਆਪਣੀ ਮੰਗ ਰੱਖਣੀ ਚਾਹੋਗੇ?
ਅਸੀਂ ਇਹ ਮੰਗ ਰੱਖਾਂਗੇ ਕਿ ਬਲਵੀਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜੋ ਉਹਨਾਂ ਨਾਲ ਕੁੱਟਮਾਰ ਹੋਈ ਹੈ, ਇਹਨਾਂ ਦੇ ਘਰ ਦੇ ਵਿੱਚ ਹੋਈ ਹੈ, ਜੋ ਬਣਦੀਆਂ ਧਾਰਾਵਾਂ ਨੇ ਚਾਰ ਸੌ ਬਵੰਜਾ ਤੇ ਦੋ ਸੌ ਪਚਾਨਵੇਂ ਏ ਉਹ ਲਗਾਈਆਂ ਜਾਣ, ਬਾਕੀ ਜੋ ਧਾਰਾਵਾਂ ਬਣਦੀਆਂ ਨੇ ਉਹ ਲਗਾਈਆਂ ਜਾਣ। ਸਾਨੂੰ ਇਹ ਅਸੀਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਬਲਬੀਰ ਸਿੰਘ
ਬੋਲੋ ਤੁਸੀਂ।
ਆਓ ਜੀ, ਇਹਨਾਂ ਦਾ ਵੀ ਮਾੜਾ ਜਿਹਾ ਇਹ ਨਹੀਂ।
ਨਾ ਤੂੰ ਬੋਲਣਾ ਬਲਵਿੰਦਰ, ਤੁਸੀਂ ਬੋਲਣਾ ਬੜਿਆ।
ਹਾਂ, ਇਹਨਾਂ ਦਾ ਇਹਨਾਂ ਦਾ ਲਓ ਬਿਆਨ ਤੇ ਇਹਨਾਂ ਘਰ ਵਾਲੇ ਨੇ।
ਤੁਸੀਂ ਪ੍ਰਧਾਨ ਜੀ ਬੋਲਣਾ। ਛੋਟੇ ਸ਼ਬਦਾਂ 'ਚ। ਠੀਕ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਵੀਰ ਸਿੰਘ ਹੈ।
ਇਸੇ ਪਿੰਡ ਦੇ? ਤੁਹਾਡੇ ਨਾਲ ਤੁਹਾਡੇ ਨਾਲ ਲੜਾਈ ਹੋਈ ਜਿਹੜੀ ਹੋਈ ਤੁਹਾਡੇ ਨਾਲ ਜੋ ਰੌਲਾ ਪਿਆ, ਕੀ ਰੌਲਾ ਸੀ?
ਹਾਂ, ਪਿੰਡ ਮੇਰਾ ਆਰਫ ਕੇ ਜੀ। ਹਾਂਜੀ ਹਾਂਜੀ, ਸਾਡੇ ਰੌਲਾ ਪਿਆ ਸੀ, ਇੱਥੇ ਦੋ ਬੰਦੇ ਸੀਗੇ ਜਿਹੜੇ ਮੁੰਡੇ ਪਹਿਲਾਂ ਭੱਜ ਕੇ ਆਏ ਆ, ਉਹਨਾਂ ਨੇ ਸਾਡੇ ਬਜ਼ੁਰਗ ਦੇ ਸਾਡੇ ਘਰੇ ਆ ਕੇ ਤੇ ਉਹਦੇ ਨਾਲ ਸੱਟਾਂ ਮਾਰੀਆਂ, ਉਹਦੇ ਕੇਸਾਂ ਦੀ ਬੇਅਦਬੀ ਕੀਤੀ, ਚੋਲਾ ਸਾਹਿਬ ਦੀ ਵੀ ਬੇਅਦਬੀ ਕੀਤੀ।
ਮਾੜਾ ਥੋੜਾ ਵਿਸਤਾਰ ਨਾਲ ਦੱਸਿਓ। ਹੂੰ ਹੂੰ
ਅਸੀਂ ਅੰਦਰੋਂ ਬਾਹਰ ਰੋਟੀ ਖਾਂਦੇ ਛਡਾਉਣ ਲੱਗੇ ਤੇ ਮੇਰੇ ਵੀ ਸੱਟਾਂ ਮਾਰੀਆਂ ਤੇ ਪੁਲਿਸ ਇੱਥੇ ਵੇਂਹਦੀ ਸੀਗੀ ਵੀ ਘਰੇ ਸੱਟਾਂ ਮਾਰੀ ਜਾਂਦੇ ਆ ਤੇ ਇਹਨਾਂ ਨੂੰ ਕੋਈ ਨਹੀਂ ਪਤਾ ਲੱਗਾ ਵੀ ਇਹਨੂੰ ਛਡਾਈਏ ਕਿਸੇ ਨੂੰ ਨਾ ਛਡਾਈਏ। ਤੇ ਹੋਰ ਬੰਦੇ ਪਿੰਡ ਦੇ ਵਿਅਕਤੀਆਂ ਨੇ ਆ ਕੇ ਸਾਨੂੰ ਛਡਾਇਆ। ਇੱਥੇ ਇੱਕ ਸਰਬਜੀਤ ਸ਼ੱਬਾ ਹੈ, ਉਹ ਮੌਕੇ ਦੇ ਵਿੱਚ ਸੀਗਾ, ਉਹਨੇ ਛਡਾਇਆ ਹੈ। ਉਹ ਅੱਜ ਨਹੀਂ ਸਾਡੇ ਨਾਲ ਤੁਰਦਾ। ਚਲੋ ਆਪੇ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਚਾਹੁੰਦੇ ਵੀ ਸਾਡਾ ਜਿਹੜਾ ਘਰ ਦੇ ਵਿੱਚ ਆ ਕੇ ਨਾ ਸੱਟਾਂ ਮਾਰੀਆਂ ਨੇ ਤੇ ਕੇਸਾਂ ਦੀ ਬੇਅਦਬੀ ਕੀਤੀ ਆ, ਇਹਦੀ ਮੰਗ ਕਰਦੇ ਆ ਵੀ ਇਨਸਾਫ਼ ਮਿਲਣਾ ਚਾਹੀਦਾ।
ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ?
ਸਰਦਾਰ ਬਲਵਿੰਦਰ ਸਿੰਘ ਜੀ,
ਤੁਸੀਂ ਦੱਸੋ, ਬੋਲੋ ਤੁਸੀਂ। ਕਰ ਲਓ, ਕਰ ਲਓ ਬਾਈਟ। ਇਹ ਬਹੁਜਨ ਸਮਾਜ ਪਾਰਟੀ ਦੀ ਇਹਨਾਂ ਨੇ ਬੋਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਅਸੀਂ ਥਾਣਾ ਹਰਕੇ ਸਰਦਾਰ ਸੁਰਜੀਤ ਸਿੰਘ ਦੇ ਬਲਵੀਰ ਸਿੰਘ ਦੇ ਪਰਿਵਾਰ ਨਾਲ ਤੇ ਬਲਵੀਰ ਸਿੰਘ ਨਾਲ ਜੋ ਝਗੜਾ ਇੱਥੋਂ ਦੇ ਪਿੰਡ ਦੇ ਵਾਸੀਆਂ ਨੇ ਕੀਤਾ, ਜੋ ਕਿ ਸਰਾਸਰ ਧੱਕਾ ਕੀਤਾ, ਉਸ ਸੰਬੰਧ ਵਿੱਚ ਅਸੀਂ ਸਾਰੇ ਜਣੇ, ਮੈਂ ਬਹੁਜਨ ਸਮਾਜ ਪਾਰਟੀ ਦਾ ਜ਼ਿੰਮੇਵਾਰ ਸਿਪਾਹੀ ਹੋਣ ਦੇ ਨਾਤੇ ਵੱਖ-ਵੱਖ ਜਥੇਬੰਦੀਆਂ ਜਿਵੇਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਭਾਈ ਜਸਪਾਲ ਸਿੰਘ ਜੀ ਤੇ ਇਹਨਾਂ ਦੀ ਸਮੁੱਚੀ ਟੀਮ, ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ, ਸਾਡੇ ਬੱਗਾ ਪ੍ਰਧਾਨ ਜੀ ਜਿਹੜੇ ਕਿ ਨਰੇਗਾ ਦੇ ਪੂਰੇ ਜ਼ਿਲ੍ਹੇ ਦੇ ਮਤਲਬ ਨਰੇਗਾ ਦੀ ਵਾਗਡੋਰ ਜਿਹੜੇ ਸੰਭਾਲ ਰਹੇ ਨੇ, ਉਹ ਵੀ ਸਾਡੇ ਨਾਲ ਇੱਥੇ ਸਹਿਮਤ ਆਏ ਨੇ।
ਬਲਵੀਰ ਸਿੰਘ।
ਤਾਂ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਆ ਤੇ ਜੋ ਅਸੀਂ ਉਹਨਾਂ ਦਾ ਪੱਖਪਾਤ ਵੇਖਿਆ ਤੇ ਉਹ ਸਾਰੇ ਦਾ ਸਾਰਾ ਜਿਹੜਾ ਉਹ ਦੂਸਰੀ ਪਾਰਟੀ ਦੇ ਹੱਕ 'ਚ ਜਾਂਦਾ। ਤਾਂ ਅਸੀਂ ਲਗਭਗ ਉਹਨੂੰ ਐਸਐਚਓ ਸਾਹਿਬ ਨੂੰ ਇਹ ਕਹਿ ਕੇ ਆਏ ਆ ਵੀ ਜਿੰਨੀ ਦੇਰ ਬਣਦੀਆਂ ਧਾਰਾਵਾਂ ਜਿਹੜੀਆਂ ਦੂਸਰੀ ਪਾਰਟੀ ਦੇ ਖਿਲਾਫ ਨਹੀਂ ਲੱਗਦੀਆਂ, ਉਨੀ ਦੇਰ ਅਸੀਂ ਸਾਰੀਆਂ ਜਥੇਬੰਦੀਆਂ, ਬਹੁਜਨ ਸਮਾਜ ਪਾਰਟੀ ਔਰ ਬਾਕੀ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਲੈ ਕੇ, ਸਿੱਖ ਸਟੂਡੈਂਟ ਫੈਡਰੇਸ਼ਨ ਦਾ ਸਹਿਯੋਗ ਲੈ ਕੇ, ਬੱਗਾ ਪ੍ਰਧਾਨ ਜੀ ਦਾ ਸਹਿਯੋਗ ਲੈ ਕੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਵਾਂਗੇ। ਜਿੰਨੀ ਦੇਰ ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਉਨੀ ਦੇਰ ਅਸੀਂ ਬਿਲਕੁਲ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ, ਬੋਲ ਤੁਸੀਂ ਪ੍ਰਧਾਨ ਬੋਲੋ ਮਾੜਾ ਜਿਹਾ।
ਬੱਗਾ ਸਿੰਘ
ਆ ਬੱਗਾ ਜੀ ਤੋਂ ਲੈ ਲਓ।
ਅ, ਸਭ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਏ ਆ, ਅ, ਬਹੁਤ ਵਧੀਆ ਗੱਲ ਆ ਕਿ ਜਿੱਥੇ ਕੋਈ ਧੱਕਾ ਹੁੰਦਾ ਹੈ, ਉੱਥੇ ਪਹੁੰਚਣਾ ਬਹੁਤ ਜ਼ਰੂਰੀ ਆ। ਕਿ ਅੱਜ ਜਿਹੜਾ ਥਾਣਾ ਹਰਫਕਿਆਂ ਦੇ ਵਿੱਚ ਸਾਡੇ ਸਾਥੀ ਬਲਬੀਰ ਸਿੰਘ ਦੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਘਰ ਆ ਕੇ ਕੁੱਟਮਾਰ ਹੋਈ ਹੈ, ਉਸ ਸੰਬੰਧੀ ਅਸੀਂ ਕਾਫੀ ਲੰਮੇ ਸਮੇਂ ਤੋਂ ਇੱਥੇ ਵੇਖਦੇ ਪਏ ਹਾਂ। ਬਿਲਕੁਲ ਇੱਕ ਕਿੱਲਾ ਦੂਰੀ, ਜਾਣੀ ਕਿ ਪੰਤਾਲੀ ਫੁੱਟ ਦੂਰੀ ਤੇ ਸਾਹਮਣੇ ਲੜਾਈ ਹੋਈ ਆ ਔਰ ਇਹ ਵੀ ਪਤਾ ਹੈ ਕਿ ਬਲਬੀਰ ਸਿੰਘ ਦੇ ਘਰ ਦੇ ਵਿੱਚ ਲੜਾਈ ਹੋਈ ਆ, ਕੁੱਟਮਾਰ ਹੋਈ ਆ। ਦੂਰੋਂ ਦੇਖ ਰਹੇ ਆ ਪੁਲਿਸ ਵਾਲੇ, ਤਾਂ ਪੁਲਿਸ ਵਾਲਿਆਂ ਨੇ ਹੀ ਜਾ ਕੇ ਇਹਨਾਂ ਨੂੰ ਦਾਖਲ ਕਰਨ ਦਾ ਮੌਕਾ ਦਿੱਤਾ ਕਿ ਅੱਜ ਤੁਸੀਂ ਜਾ ਕੇ ਦਾਖਲ ਹੋ ਜਾਓ ਤੇ ਪਿੱਛੇ ਹਟੇ। ਲੇਕਿਨ ਪਰਿਵਾਰ ਦਾ ਕਹਿਣਾ ਹੈ ਕਿ ਉਹ ਲੋਕ ਨਸ਼ਾ ਕ- ਵੇਚਦੇ ਸੀ, ਨਸ਼ੇ ਸੰਬੰਧ ਵਿੱਚ ਅਸੀਂ ਇੱਕ ਸ਼ਿਕਾਇਤ ਕੀਤੀ ਆ, ਉਹਨਾਂ ਨੇ ਉਹ ਵਿਰੋਧ ਰੱਖਦਿਆਂ ਹੋਇਆਂ ਘਰੇ ਆ ਕੇ ਕੁੱਟਮਾਰ ਕੀਤੀ ਹੈ। ਪਰ ਪੁਲਿਸ ਦਾ ਕਹਿਣਾ ਹੈ ਕਿ ਇੱਕ ਨਾਲੀ ਕੱਢ ਕੇ ਉਹਨਾਂ ਦੇ ਪਾਣੀ ਨੂੰ ਦਿੱਕਤ ਆਉਂਦੀ ਸੀਗੀ। ਅ, ਬਲਵੀਰ ਸਿੰਘ ਜੀ, ਕਿੰਨੇ ਘਰ ਤੋਂ ਦੂਰ ਆ ਉਹਨਾਂ ਦਾ ਘਰ ਜਿਹੜਾ ਹੈਗਾ, ਲਗਭਗ ਕਿੰਨੀ ਦੂਰੀ ਤੋਂ ਆ?
ਉਹਨਾਂ ਤੋਂ ਛੇ ਕਿੱਲੇ ਹੋਊਗਾ ਦੂਰ ਜੀ, ਪਿੰਡ ਤੋਂ ਦੂਸਰੇ ਪਾਸੇ ਜੀ।
ਛੇ ਕਿੱਲੇ ਦੂਰ ਆ। ਦੂਸਰੇ ਪਾਸੇ ਪਿੰਡ ਤੋਂ ਆ ਕੇ ਕੋਈ ਪਾਣੀ ਦਾ ਉਹਨਾਂ ਦਾ ਨਿਕਾਸ ਦਾ ਰੌਲਾ ਹੀ ਨਹੀਂ ਹੈਗਾ, ਜਿਸ ਦਾ ਪਾਣੀ ਦਾ ਨਿਕਾਸ ਦਾ ਕੋਈ ਰੌਲਾ ਨਹੀਂ ਹੈਗਾ, ਕੋਈ ਨਾਲੀ ਦਾ ਇੱਥੇ ਟੱਪਾ ਨਹੀਂ ਲਾਇਆ ਹੈਗਾ।
ਹੈਗਾ ਹੀ ਨਹੀਂ ਗਾ ਜੀ।
ਲੇਕਿਨ ਪੁਲਿਸ ਦੇ ਬਿਆਨਾਂ ਵਿੱਚ ਲਿਖਿਆ ਗਿਆ ਕਿ ਉਹ ਨਾਲੀ ਕੱਢਦਾ ਸੀ, ਨਾਲੀ ਕੱਢਣ ਤੇ ਉਹ ਆਇਆ ਤੇ ਇਹਨਾਂ ਨੇ ਕੁੱਟਮਾਰ ਕੀਤੀ ਆ। ਜਿਹੜੇ ਇਨਸਾਫ ਦਿਵਾਉਣਾ ਸੀਗਾ ਸਾਡੇ ਜਥੇਦਾਰ ਬਜ਼ੁਰਗ ਨੂੰ, ਤਾਂ ਉਸ ਦੇ ਬਰਖਲਾਫ ਉਲਟਾ ਕਾਰਵਾਈ ਕੀਤੀ ਗਈ ਆ। ਤੇ ਜੇ ਅਸੀਂ ਹੁਣ ਅੰਦਰ ਜਾ ਕੇ ਜਥੇਬੰਦੀਆਂ ਦੇ ਆਗੂਆਂ ਨੇ ਪੁੱਛਿਆ ਤੇ ਐਸਐਚਓ ਨੂੰ ਸਾਡੀ ਗੱਲ ਦਾ ਕੋਈ ਜਵਾਬ ਹੈ ਨਹੀਂ ਸੀ। ਅਸੀਂ ਕਿਹਾ ਵੀ ਚਲੋ ਆਓ ਤੁਸੀਂ, ਲਗਭਗ ਚਾਰ ਤੋਂ ਤਿੰਨ ਮਿੰਟ ਦਾ ਸਫ਼ਰ ਹੈਗਾ, ਤੁਸੀਂ ਮੌਕਾ ਵੇਖ ਕੇ ਆ ਜਾਣਾ, ਕਿ ਸਾਡੇ ਕੋਲੇ ਟਾਈਮ ਨਹੀਂ ਹੈਗਾ, ਜਦੋਂ ਮੇਰੇ ਕੋਲੇ ਟਾਈਮ ਹੋਏਗਾ ਮੈਂ ਜਾ ਕੇ ਉਦੋਂ ਵੇਖਾਂਗਾ, ਤਫਤੀਸ਼ ਚੱਲਦੀ ਪਈ ਆ। ਇੱਕ ਪਾਸੇ ਕਹਿੰਦਾ ਕਿ ਤਫਤੀਸ਼ ਕਰਕੇ ਪਰਚਾ ਕੱਟਿਆ, ਉਹ ਸਰਕਾਰੀ ਜਗ੍ਹਾ 'ਚ ਬੈਠੇ ਆ, ਸਰਕਾਰ ਦੀ ਕੋਈ ਜਮਾਬੰਦੀ ਨਹੀਂ ਹੈਗੀ, ਕੋਈ ਸਰਕਾਰ ਦਾ ਅਧਿਕਾਰੀ ਆ ਕੇ ਬਿਆਨ ਨਹੀਂ ਦਿੰਦਾ ਕਿ ਸਰਕਾਰ ਦੇ ਉਹ ਜਗ੍ਹਾ ਦੇ ਵਿੱਚ ਬੈਠਾ। ਲੇਕਿਨ ਪੁਲਿਸ ਨੇ ਜਿਹੜੀ ਪੱਖਬਾਜ਼ੀ ਕੀਤੀ ਆ, ਉਹਨਾਂ ਬੰਦਿਆਂ ਦੂਸਰਿਆਂ ਦੀ ਕੀਤੀ ਆ, ਪਰਚਾ ਜਿਹੜਾ ਕੱਟਿਆ ਗਿਆ ਔਰ ਇਹਨਾਂ ਨੇ ਪੁਲਿਸ ਨੇ ਰਾਇ ਦੇ ਕੇ ਉਹਨਾਂ ਨੂੰ ਜਾਲੀ ਸੱਟ ਮਰਵਾ ਕੇ ਛੱਬੀ ਦਾ ਰਿਜ਼ਲਟ ਵੀ ਦਿੱਤਾ। ਲੱਗਦਾ ਕਿ ਥਾਣੇ ਨਾਲ ਗੂੜਾ ਰਿਸ਼ਤਾ ਹੈ ਉਹਨਾਂ ਬੰਦਿਆਂ ਦਾ। ਇਸ ਨੂੰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਕੋਲੋਂ ਕਿ ਜਲਦੀ ਸਾਡਾ ਜਿਹੜਾ ਸਮਾਂ ਦਿੱਤਾ ਹੋਇਆ ਸੋਮਵਾਰ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਰਾਹ ਸ਼ਨੀਵਾਰ ਦਾ ਸਮਾਂ ਦਿੱਤਾ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਕਿ ਤਫਤੀਸ਼ ਕਰਕੇ ਸਹੀ ਧਾਰਾਵਾਂ ਲਾ ਕੇ ਸਾਨੂੰ ਇਨਸਾਫ ਦੀ ਮੰਗ ਦਿੱਤੀ ਜਾਵੇ, ਨਹੀਂ ਤਾਂ ਸਾਨੂੰ ਜੋ ਅੱਗੇ ਸੰਘਰਸ਼ ਕਰਨ ਲਈ ਪੁਲਿਸ ਪ੍ਰਸ਼ਾਸਨ ਮਜਬੂਰ ਕਰ ਰਿਹਾ ਕਿ ਤੁਸੀਂ ਸੜਕ ਜਾਮ ਕਰੋ, ਤੁਸੀਂ ਕੋਈ ਹੈੱਡ ਆਫਿਸ ਸਾਡਾ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦਾ ਉਹ ਜਾਮ ਕਰੋ। ਇਸ ਲਈ ਕਿ ਸਾਡੀ ਇਹੋ ਜਿਹੀ ਵਿਚਾਰਧਾਰਾ ਨਹੀਂ ਹੈਗੀ ਜਦੋਂ ਸਿਰ ਤੋਂ ਪਾਣੀ ਲੰਘਦਾ ਕਿ ਹੋਰ ਵੀ ਜਥੇਬੰਦੀਆਂ ਨੂੰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਉਹ ਗਰੀਬ ਦੀ ਸਾਰ ਲੈਂਦੇ ਆ, ਸਾਂਝਾ ਮੰਚ ਲਗਾ ਕੇ ਅਸੀਂ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਵਾਂਗੇ। ਇੰਨਾ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।